ਦੋਸਤੋ, ਇੱਕ ਚੱਕਰਵਰਤੀ ਸਮਰਾਟ ਨੇ ਆਪਣੇ ਜਨਮ ਦਿਨ ਤੇ ਇੱਕ ਵੱਡਾ ਸਮਾਗਮ ਕੀਤਾ। ਉਸਨੇ ਸਾਰੇ ਲੋਕਾਂ ਨੂੰ ਉਸ ਸਮਾਗਮ ਵਿੱਚ ਸੱਦਿਆ। ਉੱਥੇ ਉਸਨੇ ਦਾਨ ਦਿੱਤਾ, ਜਿਸ ਨੂੰ ਜੋ ਚਾਹੀਦਾ ਸੀ ਸਭ ਨੂੰ ਦਿੱਤਾ। ਉੱਥੇ ਦਿੱਤਾ ਜਾ ਰਿਹਾ ਸੀ। ਲੋਕ ਉਸ ਰਾਜੇ ਦੀ ਜੈ ਜੈਕਾਰ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਅਜਿਹਾ ਰਾਜਾ ਨਾ ਕਦੇ ਹੋਇਆ ਤੇ ਨਾ ਹੋਵੇਗਾ। ਰਾਜਾ ਵੀ ਆਪਣੀ ਪ੍ਰਸ਼ੰਸਾ ਸੁਣ ਕੇ ਬੜਾ ਖੁਸ਼ ਹੋ ਰਿਹਾ ਸੀ। ਅੰਤ ਵਿੱਚ ਰਾਜੇ ਨੇ ਆਪਣੀ ਪ੍ਰਸ਼ੰਸਾ ਕਰਦੇ ਹੋਏ ਭਾਸ਼ਣ ਦਿੰਦੇ ਹੋਏ ਕਿਹਾ ਕਿ ਮੇਰੇ ਕੋਲ ਕਿੰਨੀ ਜ਼ਮੀਨ ਹੈ ਮੈਂ ਨਹੀਂ ਜਾਣਦਾ, ਉਸ ਨੂੰ ਕੋਈ ਨਾਪ ਨਹੀਂ ਸਕਦਾ। ਮੇਰੇ ਕੋਲ ਇੱਕ ਅਜਿਹਾ ਅਭੇਦ ਮਹਿਲ ਹੈ ਜਿਸ ਵਿੱਚ ਕੋਈ ਵੀ ਦੁਸ਼ਮਣ ਆ ਨਹੀਂ ਸਕਦਾ। ਮੇਰੇ ਕੋਲ ਇੰਨੀ ਧਨ ਦੌਲਤ ਆ ਕਿ ਮੈਂ ਉਸ ਨੂੰ ਰੋਜ਼ ਲੁਟਾਵਾਂ ਤਾਂ ਵੀ ਉਹ ਕਦੇ ਖਤਮ ਨਹੀਂ ਹੋਵੇਗੀ। ਮੇਰੇ ਕੋਲ ਇੰਨੀ ਤਾਕਤ ਆ ਕਿ ਮੇਰੀ ਤਾਕਤ ਦੇ ਅੱਗੇ ਕੋਈ ਵੀ ਦੁਸ਼ਮਣ ਜਰਾ ਵੀ ਨਹੀਂ ਟਿਕ ਸਕਦਾ। ਮੈਂ ਸਭ ਤੋਂ ਵੱਡਾ ਇੱਕੋ ਇੱਕ ਚੱਕਰਵਰਤੀ ਸਮਰਾਟ ਹਾਂ। ਦੋਸਤੋ, ਉਦੋਂ ਹੀ ਉਸ ਭੀੜ ਵਿੱਚ ਇੱਕ ਫਕੀਰ ਨਿਕਲ ਆਇਆ। ਫਕੀਰ ਨੇ ਉਸ ਰਾਜੇ ਨੂੰ ਕਿਹਾ, ਮਹਾਰਾਜ ਮਾਫ ਕਰਨਾ, ਪਰ ਤੁਸੀਂ ਤਾਂ ਮੇਰੇ ਤੋਂ ਵੀ ਗਰੀਬ ਨਿਕਲੇ। ਤੁਹਾਡੇ ਕੋਲ ਕੁਝ ਵੀ ਨਹੀਂ ਆ, ਫਿਰ ਵੀ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹੋ। ਆਪਣੀਆਂ ਅੱਖਾਂ ਨੂੰ ਸਾਫ਼ ਕਰੋ ਤੇ ਵੇਖੋ ਕਿ ਤੁਸੀਂ ਕੰਗਾਲ ਹੋ। ਇਹ ਸੁਣ ਕੇ ਰਾਜੇ ਨੂੰ ਕ੍ਰੋਧ ਆ ਗਿਆ ਤੇ ਉਸਨੇ ਫਕੀਰ ਨੂੰ ਕਾਰਾਗਾਰ ਵਿੱਚ ਬੰਦ ਕਰ ਦਿੱਤਾ। ਅਗਲੇ ਦਿਨ ਫਕੀਰ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਤਦ ਰਾਜੇ ਨੇ ਫਕੀਰ ਨੂੰ ਕਿਹਾ, ਹੁਣ ਬੋਲੋ ਕੀ ਖਿਆਲ ਆ? ਫਕੀਰ ਨੇ ਕਿਹਾ, ਮੈਂ ਤਾਂ ਸੋਚਦਾ ਸੀ ਕਿ ਸ਼ਾਇਦ ਤੁਹਾਡੇ ਕੋਲ ਥੋੜਾ ਬਹੁਤ ਦਿਮਾਗ ਜਾਂ ਬੁੱਧੀ ਹੋਵੇਗੀ, ਪਰ ਤੁਹਾਡੇ ਕੋਲ ਤਾਂ ਉਹ ਵੀ ਨਹੀਂ ਹੈ। ਰਾਜੇ ਨੇ ਕਿਹਾ, ਹੁਣ ਤੂੰ ਸਾਡਾ ਅਪਮਾਨ ਤੇ ਅਪਮਾਨ ਕਰਦਾ ਜਾ ਰਿਹਾ, ਇਸ ਲਈ ਅਸੀਂ ਤੈਨੂੰ ਮੌਤ ਦੀ ਸਜ਼ਾ ਦੇ ਸਕਦੇ ਹਾਂ। ਫਕੀਰ ਬੋਲਿਆ, ਤੁਸੀਂ ਕਿਸੇ ਨੂੰ ਕੁਝ ਨਹੀਂ ਦੇ ਸਕਦੇ ਰਾਜਨ, ਕੁਝ ਦੇਣ ਲਈ ਸਾਡੇ ਕੋਲ ਕੁਝ ਹੋਣਾ ਚਾਹੀਦਾ ਵਾ, ਤੁਹਾਡੇ ਕੋਲ ਤਾਂ ਕੁਝ ਵੀ ਨਹੀਂ। ਰਾਜੇ ਨੇ ਕਿਹਾ, ਤਾਂ ਕੀ ਤੇਰੇ ਕੋਲ ਕੁਝ ਹੈ? ਫਕੀਰ ਨੇ ਕਿਹਾ, ਮੇਰੇ ਕੋਲ ਜੋ ਹੈ ਉਹ ਤੁਹਾਨੂੰ ਦਿਖਾਈ ਨਹੀਂ ਦੇਵੇਗਾ, ਤੇ ਜੋ ਤੁਹਾਨੂੰ ਦਿਖਾਈ ਦੇ ਸਕਦਾ ਅਜਿਹਾ ਮੇਰੇ ਕੋਲ ਕੁਝ ਵੀ ਨਹੀਂ। ਰਾਜੇ ਨੇ ਕਿਹਾ, ਬਸ ਅਸੀਂ ਸਮਝ ਗਏ ਹਾਂ ਤੇਰੀ ਨੀਅਤ, ਤੂੰ ਮੇਰੇ ਤੋਂ ਕੁਝ ਚਾਹੁੰਨਾ ਕਿਉਂਕਿ ਤੇਰੇ ਕੋਲ ਕੁਝ ਵੀ ਨਹੀਂ, ਤੂੰ ਗਰੀਬ ਹੈ ਤੇ ਤੈਨੂੰ ਧਨ ਚਾਹੀਦਾ। ਹੁਣ ਘਰ ਜਾ ਤੇ ਉਸ ਦੀ ਚਿੰਤਾ ਨਾ ਕਰ। ਫਕੀਰ ਹੱਸਿਆ ਤੇ ਆਪਣੇ ਘਰ ਵਾਪਸ ਚਲਾ ਗਿਆ। ਫਕੀਰ ਇੱਕ ਪੁਰਾਣੀ ਟੁੱਟੀ ਫੁੱਟੀ ਝੋਪੜੀ ਵਿੱਚ ਰਹਿੰਦਾ ਸੀ। ਰਾਜੇ ਨੇ ਫਕੀਰ ਦੇ ਪਹੁੰਚਣ ਤੋਂ ਪਹਿਲਾਂ ਉਸ ਦੀ ਝੋਪੜੀ ਵਿੱਚ ਬਹੁਤ ਸਾਰਾ ਧਨ ਰਖਵਾ ਦਿੱਤਾ। ਰਾਜੇ ਨੇ ਸੋਚਿਆ ਕਿ ਇਹ ਗਰੀਬ ਫਕੀਰ ਇੰਨਾ ਸਾਰਾ ਧਨ ਦੇਖ ਕੇ ਪਾਗਲ ਹੋ ਜਾਵੇਗਾ, ਕਿਉਂਕਿ ਆਪਣੀ ਜ਼ਿੰਦਗੀ ਵਿੱਚ ਉਸਨੇ ਇੰਨਾ ਧਨ ਕਦੇ ਵੇਖਿਆ ਹੀ ਨਹੀਂ ਸੀ।
ਇਹ ਦੇਖਣ ਲਈ ਰਾਜਾ ਵੀ ਫਕੀਰ ਦੇ ਪਿੱਛੇ-ਪਿੱਛੇ ਚੁੱਪਚਾਪ ਨਿਕਲ ਗਿਆ। ਫਕੀਰ ਆਪਣੀ ਝੌਂਪੜੀ ਵਿੱਚ ਆਇਆ ਤੇ ਉਸਨੇ ਦੇਖਿਆ ਕਿ ਉਸਦੇ ਸੌਣ ਲਈ ਜਗ੍ਹਾ ਵੀ ਨਹੀਂ ਹੈ, ਚਾਰੇ ਪਾਸੇ ਥੈਲੀਆਂ ਹੀ ਥੈਲੀਆਂ ਰੱਖੀਆਂ ਨੇ। ਫਕੀਰ ਨੇ ਕੁਝ ਥੈਲੀਆਂ ਚੁੱਕ ਕੇ ਝੌਂਪੜੀ ਦੇ ਬਾਹਰ ਸੁੱਟ ਦਿੱਤੀਆਂ ਤੇ ਆਪਣੇ ਸੌਣ ਦੇ ਲਈ ਜਗ੍ਹਾ ਬਣਾ ਕੇ ਇੱਕ ਥੈਲੀ ਨੂੰ ਆਪਣੇ ਸਿਰ ਹੇਠਾਂ ਰੱਖ ਕੇ ਸੌਂ ਗਿਆ। ਰਾਜਾ ਤੇ ਲੋਕ ਇਹ ਸਭ ਦੇਖ ਕੇ ਹੈਰਾਨ ਹੋ ਰਹੇ ਸੀ। ਰਾਜੇ ਨੂੰ ਬੜੀ ਹੈਰਾਨੀ ਹੋਈ ਕਿ ਫਕੀਰ ਨੇ ਇੰਨਾ ਸਾਰਾ ਧਨ ਬਾਹਰ ਸੁੱਟ ਦਿੱਤਾ ਤੇ ਧਨ ਦੀ ਥੈਲੀ ਉੱਤੇ ਇਸ ਤਰ੍ਹਾਂ ਸੌਂ ਗਿਆ ਜਿਵੇਂ ਝੌਂਪੜੀ ਵਿੱਚ ਧਨ ਨਾ ਹੋਵੇ ਸਗੋਂ ਮਿੱਟੀ ਪਈ ਹੋਵੇ। ਰਾਜੇ ਨੇ ਸੋਚਿਆ ਕਿ ਸ਼ਾਇਦ ਕਾਰਾਗਾਰ ਵਿੱਚ ਰਹਿਣ ਦੇ ਕਾਰਨ ਫਕੀਰ ਥੱਕ ਗਿਆ ਤੇ ਉਸਨੇ ਧਨ ਉੱਤੇ ਧਿਆਨ ਹੀ ਨਹੀਂ ਦਿੱਤਾ। ਜਦੋਂ ਉਹ ਉੱਠੇਗਾ ਤਦ ਜ਼ਰੂਰ ਧਨ ਨੂੰ ਦੇਖ ਕੇ ਪਾਗਲ ਹੋ ਜਾਵੇਗਾ ਤੇ ਜੋ ਧਨ ਉਸਨੇ ਬਾਹਰ ਸੁੱਟਿਆ ਉਸ ਨੂੰ ਵੀ ਉਠਾ ਕੇ ਝੋਪੜੀ ਵਿੱਚ ਲੁਕੋ ਲਵੇਗਾ। ਰਾਜਾ ਫਕੀਰ ਦੇ ਉੱਠਣ ਦਾ ਇੰਤਜ਼ਾਰ ਕਰਨ ਲੱਗ ਪਿਆ। ਇੱਕ ਪਹਿਰ ਬੀਤ ਜਾਣ ਤੋਂ ਬਾਅਦ ਫਕੀਰ ਉੱਠਿਆ। ਉਸਨੇ ਇੱਧਰ ਉੱਧਰ ਦੇਖਿਆ ਤੇ ਕਿਹਾ, ਇਹ ਕੌਣ ਇੱਥੇ ਕੂੜਾ ਕਰਕਟ ਸੁੱਟ ਕੇ ਚਲਾ ਗਿਆ? ਉਸਨੇ ਝਾੜੂ ਉਠਾਇਆ ਤੇ ਆਪਣੀ ਝੌਂਪੜੀ ਦੀ ਸਫਾਈ ਕਰਨ ਲੱਗ ਪਿਆ। ਸਾਰਾ ਧਨ ਕੱਢ ਕੇ ਉਸਨੇ ਬਾਹਰ ਸੁੱਟ ਦਿੱਤਾ ਤੇ ਆਪਣਾ ਝੋਲਾ ਉਠਾ ਕੇ ਉੱਥੋਂ ਤੁਰ ਪਿਆ। ਰਾਜਾ ਚੁੱਪਚਾਪ ਦੇਖ ਰਿਹਾ ਸੀ। ਉਸਨੇ ਸੋਚਿਆ, ਇਹ ਫਕੀਰ ਪਾਗਲ ਤਾਂ ਨਹੀਂ? ਫਿਰ ਵੀ ਰਾਜੇ ਨੇ ਸੋਚਿਆ ਵੀ ਸ਼ਾਇਦ ਇਸ ਨੂੰ ਧਨ ਦੀ ਲੋੜ ਹੀ ਨਾ ਹੋਵੇ, ਪਰ ਇੱਕ ਅਜਿਹੀ ਚੀਜ਼ ਜ਼ਰੂਰ ਆ ਜਿਸ ਦੇ ਪਿੱਛੇ ਸਾਰੇ ਪਾਗਲ ਰਹਿੰਦੇ ਆ ਤੇ ਉਹ ਸਭ ਨੂੰ ਚਾਹੀਦੀ ਆ। ਰਾਜੇ ਨੇ ਉਸ ਚੀਜ਼ ਦਾ ਬੰਦੋਬਸਤ ਕਰਾਇਆ ਤੇ ਫਕੀਰ ਦੀ ਝੌਂਪੜੀ ਵਿੱਚ ਰਖਵਾ ਦਿੱਤਾ। ਫਕੀਰ ਦੇ ਆਉਣ ਦਾ ਇੰਤਜ਼ਾਰ ਕਰਨ ਲੱਗ ਪਿਆ। ਕੁਝ ਸਮੇਂ ਬਾਅਦ ਫਕੀਰ ਵਾਪਸ ਆਇਆ ਤੇ ਜਦੋਂ ਆਪਣੀ ਝੌਂਪੜੀ ਵਿੱਚ ਦਾਖਲ ਹੋਇਆ ਤਾਂ ਉਸਨੇ ਦੇਖਿਆ ਕਿ ਉਸ ਦੀ ਝੌਂਪੜੀ ਵਿੱਚ ਕੁਝ ਲੜਕੀਆਂ ਬੈਠੀਆਂ ਨੇ, ਬਹੁਤ ਹੀ ਸੋਹਣੀਆਂ, ਤੇ ਜਿਨ੍ਹਾਂ ਵਿੱਚ ਜੋਬਨ ਕੁੱਟ-ਕੁੱਟ ਕੇ ਭਰਿਆ ਹੋਇਆ, ਤੇ ਉਹ ਸਭ ਫਕੀਰ ਨੂੰ ਆਪਣੀਆਂ ਅਦਾਵਾਂ ਦੇ ਨਾਲ ਲੁਭਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਫਕੀਰ ਨੇ ਉਹਨਾਂ ਸਾਰੀਆਂ ਵੱਲ ਵੇਖਿਆ ਤੇ ਕਿਹਾ, ਪੁੱਤਰੀਓ, ਕੀ ਤੁਹਾਨੂੰ ਸਭ ਨੂੰ ਭੁੱਖ ਲੱਗੀ ਏ? ਮੈਂ ਤੁਹਾਡੇ ਲਈ ਖਾਣਾ ਬਣਾ ਦੇਵਾਂ, ਖਾਣਾ ਖਾ ਕੇ ਜਾਇਓ। ਫਕੀਰ ਨੇ ਸਾਰੀਆਂ ਕੁੜੀਆਂ ਦੇ ਲਈ ਭੋਜਨ ਬਣਵਾਇਆ ਤੇ ਸਭ ਨੇ ਭੋਜਨ ਖਾਧਾ। ਹੁਣ ਉਹਨਾਂ ਲੜਕੀਆਂ ਦੇ ਕੋਲ ਕਹਿਣ ਦੇ ਲਈ ਕੁਝ ਵੀ ਨਹੀਂ ਸੀ ਬਚਿਆ। ਫਕੀਰ ਨੇ ਕਿਹਾ, ਬੇਟਾ, ਸਾਡਾ ਮਨ ਸਾਫ਼ ਹੋਣਾ ਚਾਹੀਦਾ, ਸਰੀਰ ਨਾਲ ਕੋਈ ਫਰਕ ਨਹੀਂ ਪੈਂਦਾ। ਮਨ ਸਾਫ਼ ਉਦੋਂ ਹੋਵੇਗਾ ਜਦੋਂ ਮਨ ਸਥਿਰ ਹੋਵੇਗਾ। ਮਨ ਦੀ ਚੰਚਲਤਾ ਸਾਨੂੰ ਲੁੱਟ ਲੈਂਦੀ ਹੈ, ਅਸੀਂ ਭਟਕ ਜਾਂਦੇ ਹਾਂ, ਪਰ ਮਨ ਦੀ ਸਥਿਰਤਾ ਸਾਨੂੰ ਉਚਾਈਆਂ ਤੱਕ ਲੈ ਜਾਂਦੀ। ਫਕੀਰ ਨੇ ਸਾਰੀਆਂ ਲੜਕੀਆਂ ਨੂੰ ਅਸ਼ੀਰਵਾਦ ਦਿੱਤਾ ਤੇ ਉਹ ਲੜਕੀਆਂ ਇਸ ਤਰ੍ਹਾਂ ਉੱਥੋਂ ਗਈਆਂ ਜਿਵੇਂ ਕਿ ਉਹ ਆਪਣੇ ਪਿਤਾ ਨੂੰ ਮਿਲ ਕੇ ਜਾ ਰਹੀਆਂ ਹੋਣ। ਇਹ ਸਭ ਦੇਖ ਕੇ ਰਾਜਾ ਹੈਰਾਨ ਹੋ ਗਿਆ। ਉਸਨੇ ਸੋਚਿਆ ਕਿ ਫਕੀਰ ਨੂੰ ਇਹ ਵੀ ਨਹੀਂ ਚਾਹੀਦਾ ਤਾਂ ਉਹ ਚਾਹੁੰਦਾ ਕੀ ਹੈ।
ਅਜਿਹੀ ਕਿਹੜੀ ਚੀਜ਼ ਆ ਜੋ ਫਕੀਰ ਰੱਖ ਸਕਦਾ? ਬਹੁਤ ਦੇਰ ਸੋਚਣ ਤੋਂ ਬਾਅਦ ਰਾਜੇ ਨੇ ਸੋਚਿਆ, ਉਸ ਨੂੰ ਇੱਕ ਅਜਿਹੀ ਚੀਜ਼ ਦੇਵੇਗਾ ਜਿਹਦੇ ਲਈ ਸਭ ਪਰੇਸ਼ਾਨ ਰਹਿੰਦੇ ਨੇ, ਸਭ ਚਿੰਤਤ ਰਹਿੰਦੇ ਨੇ, ਸਭ ਸ਼ੜਯੰਤਰ ਰਚਦੇ ਨੇ ਤੇ ਜ਼ਿੰਦਗੀ ਭਰ ਇਸ ਬਾਰੇ ਕਲਪਨਾਵਾਂ ਵਿੱਚ ਸੋਚਦੇ ਰਹਿੰਦੇ ਨੇ, ਪਰ ਉਹ ਸਭ ਬਣ ਨਹੀਂ ਪਾਉਂਦੇ। ਇਹ ਸੋਚ ਕੇ ਰਾਜਾ ਫਕੀਰ ਦੀ ਝੌਂਪੜੀ ਵਿੱਚ ਚਲਾ ਗਿਆ। ਰਾਜੇ ਨੂੰ ਦੇਖਦੇ ਹੀ ਫਕੀਰ ਨੇ ਕਿਹਾ, ਆਓ ਰਾਜਨ, ਤੁਹਾਡਾ ਸਵਾਗਤ ਆ। ਰਾਜੇ ਨੇ ਕਿਹਾ, ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੇਣ ਆਇਆ ਜੋ ਦੁਨੀਆ ਵਿੱਚ ਕਿਸੇ ਕੋਲ ਵੀ ਨਹੀਂ ਤੇ ਜਿਸ ਲਈ ਸਾਰੀ ਦੁਨੀਆ ਪਰੇਸ਼ਾਨ ਰਹਿੰਦੀ। ਲੋਕ ਲੜਦੇ ਰਹਿੰਦੇ ਨੇ, ਸ਼ੜਯੰਤਰ ਰਚਦੇ ਰਹਿੰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਇਹ ਚੀਜ਼ ਨਸੀਬ ਨਹੀਂ ਹੁੰਦੀ। ਦੋਸਤੋ, ਇੰਨਾ ਕਹਿੰਦੇ ਰਾਜੇ ਨੇ ਆਪਣਾ ਮੁਕਟ ਉਤਾਰ ਕੇ ਫਕੀਰ ਦੇ ਸਿਰ ਉੱਤੇ ਰੱਖ ਦਿੱਤਾ ਤੇ ਕਿਹਾ, ਅੱਜ ਤੋਂ ਤੁਸੀਂ ਇਸ ਦੇਸ਼ ਦੇ ਰਾਜੇ ਹੋ। ਫਕੀਰ ਨੇ ਆਪਣੇ ਸਿਰ ਤੋਂ ਮੁਕਟ ਉਤਾਰਿਆ, ਕਿਉਂਕਿ ਲੈ ਦੇ ਕੇ ਇਹੀ ਤਾਂ ਇੱਕ ਚੀਜ਼ ਤੁਹਾਡੇ ਕੋਲ ਬਚੀ ਆ, ਉਸ ਨੂੰ ਜੇ ਤੁਸੀਂ ਮੈਨੂੰ ਦੇ ਦਿੱਤਾ ਤਾਂ ਤੁਹਾਡੇ ਕੋਲ ਕੀ ਬਚੇਗਾ। ਇੱਥੇ ਫਿਰ ਤੋਂ ਰਾਜੇ ਦੇ ਹੰਕਾਰ ਨੂੰ ਬੜੀ ਠੇਸ ਪਹੁੰਚੀ। ਰਾਜਾ ਬੋਲਿਆ, ਅਜੀਬ ਪਾਗਲ ਆਦਮੀ ਆ, ਖੁਦ ਕੰਗਾਲੀ ਵਿੱਚ ਜੀ ਰਹੇ ਹੋ ਤੇ ਮੈਨੂੰ ਕੰਗਾਲ ਦੱਸ ਰਹੇ ਹੋ। ਮੈਂ ਤਾਂ ਸੋਚਦਾ ਸੀ ਕਿ ਤੈਨੂੰ ਪਰਮ ਸੁੱਖ ਮਿਲੇਗਾ, ਪਰ ਤੂੰ ਤਾਂ ਦੁੱਖ ਵਿੱਚ ਹੀ ਜਿਉਣ ਦਾ ਆਦੀ ਹੈ, ਇਸ ਲਈ ਇਹ ਸਭ ਤੇਰੇ ਕੰਮ ਦਾ ਨਹੀਂ ਹੈ। ਫਕੀਰ ਜ਼ੋਰ-ਜ਼ੋਰ ਨਾਲ ਹੱਸਿਆ। ਉਸਨੇ ਕਿਹਾ, ਅਸਲ ਵਿੱਚ ਜਿਸ ਨੂੰ ਤੁਸੀਂ ਪਰਮ ਸੁੱਖ ਦੱਸ ਰਹੇ ਹੋ ਨਾ, ਇਹ ਪਰਮ ਦੁੱਖ ਆ। ਇਹ ਜੋ ਕੁਝ ਤੁਸੀਂ ਮੈਨੂੰ ਦੱਸਦੇ ਹੋ ਨਾ ਕਿ ਤੁਹਾਡੇ ਕੋਲ ਕਿੰਨੀ ਜ਼ਮੀਨ ਹੈ, ਤੁਹਾਡੇ ਕੋਲ ਕਿੰਨੀ ਤਾਕਤ ਆ, ਤੁਹਾਡੇ ਕੋਲ ਕਿੰਨਾ ਧਨ ਆ, ਇਹ ਕਦੇ ਕਿਸੇ ਕੋਲ ਨਹੀਂ ਰਿਹਾ, ਤੁਹਾਡੇ ਕੋਲ ਵੀ ਨਹੀਂ ਰਹੇਗਾ। ਕੁਝ ਅਜਿਹਾ ਕਮਾਓ ਰਾਜਨ ਜੋ ਤੁਹਾਡੇ ਕੋਲ ਰਹਿ ਸਕੇ, ਇਸ ਲਈ ਮੈਂ ਤੁਹਾਨੂੰ ਕੰਗਾਲ ਕਹਿ ਰਿਹਾ। ਰਾਜਾ ਬੋਲਿਆ, ਤਾਂ ਕੀ ਮੈਨੂੰ ਤੇਰੇ ਵਰਗਾ ਹੋ ਜਾਣਾ ਚਾਹੀਦਾ? ਰਾਜ ਭਾਗ ਛੱਡ ਦੇਣਾ ਚਾਹੀਦਾ? ਹੱਥ ਵਿੱਚ ਕਟੋਰਾ ਲੈ ਕੇ ਘੁੰਮਣਾ ਚਾਹੀਦਾ ਤੇ ਦਰ-ਦਰ ਭਟਕ ਕੇ ਭੀਖ ਮੰਗਣੀ ਚਾਹੀਦੀ ਹੈ? ਐਸੇ ਨੂੰ ਅਮੀਰੀ ਕਹਿੰਦੇ ਨੇ। ਫਕੀਰ ਨੇ ਕਿਹਾ, ਰਾਜਨ, ਧਨ, ਦੌਲਤ, ਰਾਜ ਭਾਗ ਤੇ ਵਪਾਰ ਸਭ ਕੁਝ ਕਰਨਾ ਚਾਹੀਦਾ, ਪਰ ਇਹ ਸਭ ਚੀਜ਼ਾਂ ਸਾਡੇ ਲਈ ਨੇ, ਅਸੀਂ ਇਹਨਾਂ ਦੇ ਲਈ ਨਹੀਂ ਆ। ਜਦੋਂ ਅਸੀਂ ਇਹਨਾਂ ਦੇ ਲਈ ਹੋ ਜਾਂਦੇ ਆ ਤਦੋਂ ਸਾਡਾ ਮਕਸਦ ਕੇਵਲ ਧਨ ਕਮਾਉਣਾ ਰਹਿ ਜਾਂਦਾ, ਰਾਜ ਨੂੰ ਵਧਾਉਣਾ ਹੀ ਰਹਿ ਜਾਂਦਾ ਤੇ ਵਾਸਨਾ ਵਿੱਚ ਖੇਡਣਾ ਹੀ ਸਾਡਾ ਮਕਸਦ ਬਣ ਜਾਂਦਾ। ਉਦੋਂ ਸਭ ਕੁਝ ਬੇਅਰਥ ਹੋ। ਅਸੀਂ ਉਹਨਾਂ ਚੀਜ਼ਾਂ ਨੂੰ ਇਕੱਠਾ ਕਰਦੇ ਰਹਿੰਦੇ ਹਾਂ ਜੋ ਇੱਕ ਦਿਨ ਨਹੀਂ ਰਹਿਣਗੀਆਂ। ਫਿਰ ਅਸੀਂ ਬਹੁਤ ਗਰੀਬ ਮਹਿਸੂਸ ਕਰਦੇ ਹਾਂ। ਦੁਨੀਆ ਵਿੱਚ ਜੋ ਵੀ ਚੀਜ਼ਾਂ ਨੇ ਉਹ ਸਭ ਮਨੁੱਖਤਾ ਯਾਨੀ ਕਿ ਸਾਡੇ ਭੋਗਣ ਦੇ ਲਈ ਨੇ, ਪਰ ਜਦੋਂ ਉਹ ਸਾਰੀਆਂ ਚੀਜ਼ਾਂ ਸਾਡਾ ਉਪਯੋਗ ਕਰਨ ਲੱਗ ਜਾਂਦੀਆਂ ਨੇ, ਉਦੋਂ ਸਾਨੂੰ ਭਰਮ ਹੁੰਦਾ ਕਿ ਸਾਡੇ ਕੋਲ ਬਹੁਤ ਕੁਝ ਆ, ਜਿਵੇਂ ਕਿ ਤੁਹਾਨੂੰ ਆ। ਰਾਜਨ, ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਰਾਜਾ ਹੱਸ ਕੇ ਬੋਲਿਆ, ਇੱਕ ਫਕੀਰ, ਇੱਕ ਦਰਿੱਦਰ, ਇੱਕ ਗਰੀਬ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦਾ?
ਕੋਈ ਰਾਜਾ ਨਹੀਂ। ਫਕੀਰ ਜ਼ੋਰ ਨਾਲ ਹੱਸਿਆ ਤੇ ਉਸਨੇ ਕਿਹਾ, ਤੁਹਾਡੇ ਪਿਤਾ ਮੌਤ ਦੇ ਪਲੰਘ ਤੇ ਪਏ ਹੋਏ ਨੇ ਰਾਜਨ, ਜਾ ਕੇ ਆਪਣੇ ਪਿਤਾ ਨੂੰ ਪੁੱਛੋ ਕਿ ਉਹਨਾਂ ਨੇ ਹੁਣ ਤੱਕ ਕੀ ਕਮਾਇਆ। ਰਾਜਾ ਆਪਣੇ ਪਿਤਾ ਦੇ ਕੋਲ ਪਹੁੰਚਿਆ ਤੇ ਪਿਤਾ ਨੂੰ ਕਿਹਾ, ਪਿਤਾ ਜੀ, ਮੈਂ ਤੁਹਾਨੂੰ ਕੁਝ ਪੁੱਛਣਾ ਚਾਹੁੰਦਾ, ਤੁਸੀਂ ਅੱਜ ਤੱਕ ਕੀ ਕਮਾਇਆ? ਉਹ ਕੀ ਏ ਜੋ ਤੁਸੀਂ ਇਕੱਠਾ ਕੀਤਾ? ਇੰਨਾ ਵੱਡਾ ਰਾਜ ਏ, ਇੰਨਾ ਧਨ ਤੇ ਮੇਰੇ ਵਰਗਾ ਪੁੱਤਰ, ਇੰਨਾ ਸਾਰਾ ਜਸ਼, ਕੀ ਇਹੀ ਸਭ ਕੁਝ ਕਮਾਇਆ? ਤਾਂ ਪਿਤਾ ਨੇ ਕਿਹਾ, ਪੁੱਤਰ, ਜਦੋਂ ਤੱਕ ਮੇਰੇ ਹੱਥ ਪੈਰ ਚੱਲਦੇ ਸੀ, ਜਦੋਂ ਤੱਕ ਮੈਨੂੰ ਵਿਸ਼ਵਾਸ ਸੀ ਕਿ ਮੈਂ ਜਿਉਂਦਾ ਰਹਾਂਗਾ, ਤਦ ਤੱਕ ਅਜਿਹਾ ਹੀ ਲੱਗਦਾ ਸੀ। ਪਰ ਅੱਜ ਜਦੋਂ ਮੈਂ ਜਾਣਦਾ ਕਿ ਮੇਰੀ ਮੌਤ ਕਦੀ ਵੀ ਮੇਰੇ ਤੱਕ ਆ ਸਕਦੀ, ਤਦ ਮੈਂ ਸੋਚਿਆ ਕਿ ਮੈਂ ਕੀ ਕਮਾਇਆ। ਹੁਣ ਮੈਂ ਆਪਣੇ ਆਪ ਨੂੰ ਖਾਲੀ ਮਹਿਸੂਸ ਕਰਦਾ, ਤਾਂ ਜੋ ਜੋ ਕੁਝ ਮੇਰੇ ਕੋਲ ਆ ਉਸ ਵਿੱਚ ਲਾਲਚ, ਸ਼ੜਯੰਤਰ, ਕਰੂਰਤਾ, ਬੇਈਮਾਨੀ, ਧੋਖੇਬਾਜ਼ੀ, ਵਾਸ਼ਨਾਵਾਂ ਵਿੱਚ ਲਿਪਟ ਸਭ ਕੁਝ ਮੈਂ ਕਮਾ ਰੱਖਿਆ। ਇਹੀ ਹੈ ਜੋ ਮੈਂ ਇਕੱਠਾ ਕੀਤਾ, ਬਾਕੀ ਕੁਝ ਵੀ ਮੇਰੇ ਕੋਲ ਨਹੀਂ ਤੇ ਨਾ ਹੀ ਮੇਰੇ ਨਾਲ ਜਾਣਾ। ਅੱਜ ਮੈਨੂੰ ਆਪਣੇ ਆਪ ਉੱਤੇ ਬਹੁਤ ਹਾਸਾ ਆ ਰਿਹਾ ਤੇ ਅਫਸੋਸ ਵੀ ਹੋ ਰਿਹਾ ਕਿ ਕਿੰਨਿਆਂ ਨੂੰ ਮੈਂ ਆਪਣਾ ਕਹਿੰਦਾ ਸੀ, ਕਿੰਨੇ ਆਪਣੇ ਮੇਰੇ ਕੋਲ ਹੁੰਦੇ ਸੀ, ਕਿੰਨਾ ਲਗਾਵ ਮੈਂ ਸਭ ਨਾਲ ਰੱਖਦਾ ਸੀ, ਪਰ ਅੱਜ ਕੋਈ ਵੀ ਮੇਰੇ ਨਾਲ ਨਹੀਂ। ਤੁਸੀਂ ਵੀ ਨਹੀਂ ਪੁੱਤਰ। ਇੰਨਾ ਵੱਡਾ ਪਾਗਲ ਮੈਂ ਕਿਵੇਂ ਬਣ ਗਿਆ? ਪਿਤਾ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਨੂੰ ਬਹੁਤ ਠੇਸ ਲੱਗੀ। ਉਹ ਵਾਪਸ ਫਕੀਰ ਦੇ ਕੋਲ ਪਹੁੰਚਿਆ ਤੇ ਕਿਹਾ, ਮੈਂ ਸਮਝ ਗਿਆ, ਮੈਂ ਕੰਗਾਲ ਹਾਂ ਤੇ ਮੇਰੇ ਕੋਲ ਕੁਝ ਵੀ ਨਹੀਂ, ਪਰ ਮੈਂ ਅਮੀਰ ਕਿਵੇਂ ਹੋ ਸਕਦਾ? ਮੈਂ ਅੰਤਮ ਸਮੇਂ ਉੱਤੇ ਇਹ ਨਾ ਕਹਾਂ ਕਿ ਮੇਰੇ ਕੋਲ ਕੁਝ ਵੀ ਨਹੀਂ। ਫਕੀਰ ਨੇ ਕਿਹਾ, ਜੋ ਚੀਜ਼ ਜਿਸ ਕੰਮ ਦੇ ਲਈ ਉਸ ਦਾ ਉਵੇਂ ਹੀ ਉਪਯੋਗ ਕਰੋ, ਤੁਸੀਂ ਅਮੀਰ ਹੋ ਜਾਓਗੇ। ਕਰਮ ਸਹੀ ਕਰੋਗੇ ਤਾਂ ਸਹੀ ਫਲ ਮਿਲੇਗਾ। ਤੇ ਸਹੀ ਕੀ ਆ? ਸਹੀ ਹੈ ਧਨ ਕਮਾਓ, ਧਨ ਦੇ ਮਾਲਕ ਬਣੋ, ਪਰ ਧਨ ਨੂੰ ਆਪਣਾ ਮਾਲਕ ਕਦੇ ਨਾ ਬਣਾਓ। ਰਾਜਾ ਬਣੋ, ਪਰਜਾ ਦਾ ਖਿਆਲ ਰੱਖੋ, ਪਰ ਪਰਜਾ ਨੂੰ ਲੁੱਟ ਕੇ ਨਾ ਖਾਓ। ਆਪਣੀ ਪ੍ਰਸ਼ੰਸਾ ਖੁਦ ਨਾ ਕਰੋ। ਜੇਕਰ ਲੋਕ ਤੁਹਾਡੀ ਪ੍ਰਸ਼ੰਸਾ ਕਰਨ ਤਾਂ ਮੰਨੋ ਕਿ ਤੁਸੀਂ ਕੁਝ ਕਮਾਇਆ। ਸਾਰੀਆਂ ਭੌਤਿਕ ਚੀਜ਼ਾਂ ਨਾਲ ਖੁਦ ਨੂੰ ਜੋੜਨਾ ਛੱਡ ਦਿਓ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨਾਸ਼ਵੰਤ ਨੇ। ਤੁਸੀਂ ਵੀ ਨਾਸ਼ਵੰਤ ਹੋ। ਜਿਵੇਂ ਤੁਸੀਂ ਇਕੱਲੇ ਆਉਂਦੇ ਹੋ, ਵੈਸੇ ਹੀ ਤੁਸੀਂ ਇਕੱਲੇ ਨਹੀਂ ਜਾਂਦੇ। ਆਪਣੇ ਕਰਮ ਕਮਾ ਕੇ ਜਾਂਦੇ ਹੋ ਤੇ ਇਹ ਚੰਗੇ ਹੋ ਸਕਦੇ ਨੇ ਜਾਂ ਬੁਰੇ ਵੀ ਹੋ ਸਕਦੇ ਨੇ। ਇਹਨਾਂ ਤੋਂ ਤੁਸੀਂ ਆਪਣਾ ਪਿੱਛਾ ਨਹੀਂ ਛੁਡਾ ਸਕਦੇ। ਰਾਜੇ ਨੇ ਫਕੀਰ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਿਆ ਗਿਆ। ਉਸ ਤੋਂ ਬਾਅਦ ਕਦੇ ਵੀ ਉਸਨੇ ਲੋਕਾਂ ਵਿੱਚ ਧਨ ਨਹੀਂ ਵੰਡਿਆ, ਨਾ ਹੀ ਕਦੇ ਆਪਣੀ ਪ੍ਰਸ਼ੰਸਾ ਕੀਤੀ ਤੇ ਨਾ ਹੀ ਕਿਸੇ ਦੂਸਰੇ ਦੇਸ਼ ਦੇ ਰਾਜ ਉੱਤੇ ਬੇਵਜ੍ਹਾ ਚੜ੍ਹਾਈ ਕੀਤੀ। ਪਰ ਉਸਨੇ ਆਪਣੇ ਲੋਕਾਂ ਨੂੰ ਇੰਨਾ ਮਜ਼ਬੂਤ ਬਣਾਇਆ ਕਿ ਉਹਨਾਂ ਨੂੰ ਕਿਸੇ ਤੋਂ ਧਨ ਮੰਗਣ ਦੀ ਲੋੜ ਹੀ ਨਾ ਪਵੇ। ਕੋਈ ਇੰਨਾ ਗਰੀਬ ਨਾ ਹੋਵੇ ਕਿ ਉਸਦੇ ਕੋਲ ਖਾਣ ਲਈ ਭੋਜਨ ਨਾ ਹੋਵੇ, ਪਹਿਨਣ ਲਈ ਕੱਪੜਾ ਨਾ ਹੋਵੇ, ਰਹਿਣ ਲਈ ਛੱਤ ਨਾ ਹੋਵੇ। ਯੁੱਧ ਵਿੱਚ ਬੇਵਜ੍ਹਾ ਸਿਪਾਹੀਆਂ ਦੀ ਜਾਨ ਜਾਂਦੀ ਸੀ, ਇਸ ਲਈ ਉਸਨੇ ਯੁੱਧ ਕਰਨੇ ਬੰਦ ਕਰ ਦਿੱਤੇ। ਉਹ ਕੇਵਲ ਆਪਣੇ ਲੋਕਾਂ ਦੀ ਰੱਖਿਆ ਕਰਨ ਲਈ ਯੁੱਧ ਵਿੱਚ ਉਤਰਦਾ। ਹੁਣ ਲੋਕ ਉਸ ਰਾਜੇ ਦੀ ਪ੍ਰਸ਼ੰਸਾ ਹੀ ਨਹੀਂ, ਸਗੋਂ ਉਸ ਨੂੰ ਪੂਜਣ ਵੀ ਲੱਗੇ। ਐਦਾਂ ਹੀ ਆਪਣੇ ਇੱਕ ਭਿਆਨਕ ਯੁੱਧ ਦੇ ਦੌਰਾਨ ਉਹ ਰਾਜਾ ਆਪਣੇ ਇੱਕ ਸਿਪਾਹੀ ਦੀ ਜਾਨ ਬਚਾਉਂਦਾ ਬਚਾਉਂਦਾ ਜ਼ਖਮੀ ਹੋ ਗਿਆ। ਰਾਜਾ ਯੁੱਧ ਤਾਂ ਜਿੱਤ ਗਿਆ, ਪਰ ਉਸ ਦੀ ਜਾਨ ਤੇ ਬਣ ਆਈ। ਉਹ ਆਪਣੇ ਅੰਤਮ ਸਾਹ ਗਿਣ ਰਿਹਾ ਸੀ। ਦੋਸਤੋ, ਉਸ ਸਮੇਂ ਉਹ ਜ਼ੋਰ-ਜ਼ੋਰ ਨਾਲ ਹੱਸਿਆ ਤੇ ਬੋਲਿਆ, ਹੇ ਫਕੀਰ, ਤੇਰਾ ਧੰਨਵਾਦ। ਮੇਰੇ ਲਈ ਇੰਨੇ ਲੋਕ ਹੰਝੂ ਬਹਾ ਰਹੇ ਨੇ, ਮੈਂ ਇੰਨਾ ਕੁਝ ਕਮਾ ਲਿਆ ਤੇ ਇਸ ਤਰ੍ਹਾਂ ਲੱਗਦਾ ਕਿ ਇੰਨਾ ਕੁਝ ਕਮਾ ਕੇ ਵੀ ਮੈਂ ਕੁਝ ਨਹੀਂ ਕਮਾਇਆ। ਮੈਂ ਖਾਲੀ ਹੱਥ ਆਇਆ ਸੀ ਤੇ ਖਾਲੀ ਹੱਥ ਜਾ ਰਿਹਾ, ਨਾ ਕੁਝ ਚੰਗਾ ਏ ਨਾ ਕੁਝ ਬੁਰਾ। ਉਦੋਂ ਅਚਾਨਕ ਉਹ ਫਕੀਰ ਰਾਜੇ ਦੇ ਕੋਲ ਆਇਆ ਤੇ ਕਹਿਣ ਲੱਗਾ, ਅਰੇ ਓ ਰਾਜਨ, ਕਿੱਥੇ ਜਾ ਰਹੇ ਹੋ? ਹਾਲੇ ਤਾਂ ਤੁਸੀਂ ਹੋਰ ਸ਼ਾਸਨ ਕਰਨਾ, ਰੁਕ ਜਾਓ, ਹਾਲੇ ਰੁਕ ਜਾਓ। ਫਕੀਰ ਨੇ ਆਪਣੀ ਝੋਲੀ ਵਿੱਚੋਂ ਇੱਕ ਔਸ਼ਧੀ ਕੱਢੀ ਤੇ ਰਾਜੇ ਨੂੰ ਪਿਲਾ ਦਿੱਤੀ। ਕੁਝ ਦਿਨਾਂ ਬਾਅਦ ਰਾਜਾ ਤੰਦਰੁਸਤ ਹੋ ਗਿਆ ਤੇ ਤੁਰੰਤ ਉਹ ਫਕੀਰ ਦੀ ਝੌਂਪੜੀ ਵਿੱਚ ਪਹੁੰਚਿਆ, ਪਰ ਉੱਥੇ ਕੋਈ ਵੀ ਨਹੀਂ ਸੀ। ਫਕੀਰ ਕਿੱਥੇ ਗਿਆ? ਕਿਸੇ ਨੂੰ ਕੁਝ ਨਹੀਂ ਪਤਾ। ਇਸ ਘਟਨਾ ਨੇ ਰਾਜੇ ਨੂੰ ਗਹਿਰੇ ਤੌਰ ਤੇ ਛੂਹ ਲਿਆ, ਉਸ ਦੇ ਦਿਲ ਨੂੰ ਛੂਹਿਆ। ਉਸ ਦੇ ਜੀਵਨ ਦੇ ਨਜ਼ਰੀਏ ਵਿੱਚ ਮੌਲਿਕ ਬਦਲਾਅ ਆ ਗਿਆ। ਉਸ ਨੇ ਆਪਣੀਆਂ ਰਾਜਸੀ ਪ੍ਰਥਾਵਾਂ ਨੂੰ ਬਦਲ ਦਿੱਤਾ ਤੇ ਆਪਣੇ ਰਾਜ ਦੀ ਸੇਵਾ ਵਿੱਚ ਇੱਕ ਨਵੇਂ ਉਦੇਸ਼ ਨਾਲ ਜੁਟ ਗਿਆ। ਉਸ ਦੇ ਸ਼ਾਸਨ ਦਾ ਮੁੱਖ ਮਤਲਬ ਹੁਣ ਲੋਕਾਂ ਦੀ ਭਲਾਈ ਤੇ ਇਹੋ ਉਹਦਾ ਮੰਤਵ ਰਹਿ ਗਿਆ ਸੀ। ਸਮਾਜ ਵਿੱਚ ਇੱਕ ਨਿਆਂ ਬਣ ਗਿਆ। ਰਾਜੇ ਦੇ ਜੀਵਨ ਤੇ ਉਸ ਦੀ ਸੋਚ ਵਿੱਚ ਹੋਏ ਇਸ ਬਦਲਾਅ ਨੇ ਨਾ ਕੇਵਲ ਉਸ ਨੂੰ ਬਲਕਿ ਉਸ ਦੇ ਪੂਰੇ ਰਾਜ ਨੂੰ ਬਦਲ ਕੇ ਰੱਖ ਦਿੱਤਾ। ਲੋਕ ਉਸ ਦੀ ਇੱਜ਼ਤ ਕਰਨ ਲੱਗ ਪਏ, ਨਾ ਕੇਵਲ ਇਸ ਲਈ ਕਿ ਉਹ ਰਾਜਾ ਸੀ, ਬਲਕਿ ਇਸ ਲਈ ਕਿ ਉਸਨੇ ਆਪਣੀ ਜ਼ਿੰਦਗੀ ਦੇ ਸੱਚੇ ਅਰਥ ਨੂੰ ਸਮਝਿਆ ਤੇ ਅਮਲ ਵਿੱਚ ਲਿਆਂਦਾ। ਸੋ ਦੋਸਤੋ, ਮੈਨੂੰ ਉਮੀਦ ਆ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਸਾਂ ਨੇ ਇਸ ਕਹਾਣੀ ਤੋਂ ਕੋਈ ਸਿੱਖਿਆ ਲਈ ਏ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਵੀ ਜ਼ਰੂਰ ਸਾਂਝਾ ਕਰਨਾ ਜੀ, ਤਾਂ ਜੋ ਉਹ ਵੀ ਆਪਣੀ ਜ਼ਿੰਦਗੀ ਵਿੱਚ ਇਸ ਕਹਾਣੀ ਦੀ ਸਿੱਖਿਆ ਨੂੰ ਅਮਲ ਵਿੱਚ ਲਿਆ ਸਕਣ। ਆਪਾਂ ਇਹੋ ਜਿਹੀਆਂ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਇਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।